ਉਹ ਕਹਿੰਦੇ ਤੇਰੇ ਯਾਰ ਨੂੰ ਦਬੰਨ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ ਐ। ਸਿੱਧੂ ਸਿੱਧਾ ਹੈ, ਜਦੋਂ ਵੱਜੂ ਹਿੱਕ 'ਚ ਵੱਜੂ। ਉਹ ਕਹਿੰਦੇ ਤੇਰੇ ਯਾਰ ਨੂੰ ਦਬੰਨ ਨੂੰ ਫਿਰਦੇ ਸੀ, ਪਰ ਦਬਦਾ ਕਿੱਥੇ ਐ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਪਹਿਲੀ ਰੈਲੀ ਕਰਦੇ ਨੇ ਮਹਿਰਾਜ ਵਿੱਚ ਅਤੇ ਕਈ ਕਾਂਗਰਸੀਆਂ ਦੀ ਰਾਤਾਂ ਦੀ ਨੀਂਦ ਉਡਾ ਦਿੰਦੇ ਨੇ। ਫਿਰ ਵੱਡੇ ਵੱਡੇ ਲੀਡਰਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਸਿੱਧੂ ਝੰਡੇ ਗੱਡੇਗਾ। ਕਈ ਕਾਂਗਰਸੀਆਂ ਨੇ ਸਿੱਧੂ ਦੇ ਪ੍ਰੋਗਰਾਮਾਂ ਦੇ ਵਿੱਚ ਵਿਘਨ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਸਿੱਧੂ ਦਬਦਾ ਕਿੱਥੇ ਹੈ। ਐਵੇਂ ਹੀ ਹੋਇਆ ਕੋਟ ਸ਼ਮੀਰ ਸਿੱਧੂ ਦੀ ਰੈਲੀ ਵਿੱਚ ਕੋਈ ਕਾਂਗਰਸੀ ਵਰਕਰ ਨਾ ਜਾਵੇ, ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਕੋਈ ਸਿੱਧੂ ਦੇ ਪ੍ਰੋਗਰਾਮ ਵਿੱਚ ਨਾ ਜਾਵੇ। ਇਹ ਡਰ ਸੀ ਕਿ ਜਿਵੇਂ ਸਿੱਧੂ ਨੇ ਇਕੱਲੇ ਨਹੀਂ ਮਹਿਰਾਜ ਵਿੱਚ ਤਕਰੀਬਨ 12-13 ਹਜ਼ਾਰ ਦੇ ਨੇੜੇ ਬੰਦਿਆਂ ਦਾ ਇਕੱਠ ਕਰ ਲਿਆ ਤੇ ਇੱਥੇ ਵੀ ਨਾ ਵੱਧ ਹੋ ਜਾਵੇ, ਪਰ ਹੋਇਆ ਇਸ ਦੇ ਉਲਟ। ਕਹਿੰਦੇ ਸਿੱਧੂ ਛਾ ਗਿਆ, ਉਹ ਆ ਗਿਆ, ਉਹ ਆ ਗਿਆ। ਸਿੱਧੂ ਕੋਟ ਸ਼ਮੀਰ 'ਚ 10,000 ਦੇ ਨੇੜੇ ਬੰਦਾ ਇਕੱਠਾ ਕਰ ਗਏ ਅਤੇ ਵੱਡੇ ਲੀਡਰਾਂ ਦਾ ਸਾਹ ਸੁਕਾ ਗਏ। ਸਿੱਧੂ ਨੂੰ ਅਤੇ ਸਿੱਧੂ ਦੇ ਇਕੱਠ ਨੂੰ ਰੋਕਣ ਦੀ ਕੋਸ਼ਿਸ਼ ਤਾਂ ਬਹੁਤ ਹੋਈ, ਪਰ ਕਿਸੇ ਦਾ ਵੱਸ ਨਹੀਂ ਚੱਲਿਆ। ਉਹ ਕਹਿੰਦੇ ਨੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਸਿੱਧੂ ਦੇ ਇਕੱਠ ਨੂੰ ਰੋਕਣ ਦੀ ਕੋਸ਼ਿਸ਼ ਤਾਂ ਬਹੁਤ ਹੋਈ, ਪਰ ਕਿਸੇ ਦਾ ਵੱਸ ਨਾ ਚੱਲਿਆ। ਉਹ ਕਹਿੰਦੇ ਨੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਸਿੱਧੂ ਦੀ ਰੈਲੀ ਦਾ ਲੋਕਾਂ ਨੇ ਬਹੁਤ ਆਨੰਦ ਮਾਣਿਆ। ਖਾਸ ਗੱਲ ਇਹ ਹੈ ਕਿ ਸਿੱਧੂ ਨੂੰ ਪਿਆਰ ਕਰਨ ਵਾਲੇ ਨੂੰ ਇਹ ਨਹੀਂ ਕਹਿਣਾ ਪਿਆ ਕਿ ਬੈਠ ਜਾਓ, ਸਾਰੇ ਆਪ ਹੀ ਭਾਸ਼ਣ ਸੁਣਦੇ ਰਹੇ ਅਤੇ ਸਿੱਧੂ ਦੇ ਪੁੱਤ ਕਰਨ ਸਿੱਧੂ ਨੇ ਵੀ ਸਾਰਾ ਪ੍ਰੋਗਰਾਮ ਖੜ੍ਹ ਕੇ ਹੀ ਸੁਣਿਆ। ਕਾਂਗਰਸ ਦੇ ਵੱਡੇ ਲੀਡਰਾਂ ਨੇ ਇਕੱਠ ਕੀਤਾ, ਜਿੱਥੇ ਮਸਾਂ 8,000 ਬੰਦਾ ਪੁੱਜਿਆ ਅਤੇ ਸਿੱਧੂ ਇਕੱਲਾ ਹੀ ਹਜ਼ਾਰਾਂ ਬੰਦੇ ਨਾਲ ਲਈ ਫਿਰਦਾ ਹੈ।